ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi ਚੈਨਲ ਦੇ ਨਾਲ। ਸਮਾਣਾ ਪਟਿਆਲਾ ਰੋਡ ਤੇ ਐਨਵਾਇਰਮੈਂਟ ਪਾਰਕ ਦੇ ਬਿਲਕੁਲ ਨੇੜੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਇੱਕ ਬਲੈਰੋ ਗੱਡੀ ਜਿਹੜੀ ਕਿ ਕੁਝ ਦੇਰ ਪਹਿਲਾਂ ਗੋਤਾਖੋਰਾਂ ਨੂੰ ਨਜ਼ਰ ਆਈ ਔਰ ਕੁਝ ਹੀ ਦੇਰ ਦੇ ਵਿੱਚ ਗੋਤਾਖੋਰਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਔਰ ਸਾਡੇ ਪ੍ਰੈਸ ਤੋਂ ਵੀ ਨੁਮਾਇੰਦੇ ਇੱਥੇ ਪਹੁੰਚੇ ਹੋਏ ਹੈ, ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੈਡਰੇ ਦੇ ਨਾਲ ਜਿਹੜੀ ਇਹ ਗੱਡੀ ਚੱਕੀ ਜਾ ਰਹੀ ਹੈ ਔਰ ਨਹਿਰ ਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੀ ਗੱਡੀ ਬਾਹਰ ਆ ਚੁੱਕੀ ਹੈ। ਸਿਰਫ ਪਟੜੀ ਦੇ ਉੱਪਰ ਜਿਹੜੀ ਹੈ ਉਹ ਹੁਣ ਪਹੁੰਚਾਣੀ ਕਿਸ ਤਰੀਕੇ ਦੇ ਨਾਲ ਹੈਡਰੇ ਵਾਲੇ ਦਾ ਜਿਹੜਾ ਅਗਲਾ ਕੋਈ ਪ੍ਰੋਗਰਾਮ ਹੈਗਾ, ਪਲਾਨ ਹੈਗਾ, ਕਿਸ ਤਰੀਕੇ ਦੇ ਨਾਲ ਜਿਹੜੀ ਪਟੜੀ ਦੇ ਉੱਪਰ ਜਿਹੜੀ ਗੱਡੀ ਹੈ ਇਹ ਪਹੁੰਚਾਈ ਜਾਵੇ। ਸੋ ਕਾਰ ਦੇ ਜਿਹੜੇ ਸ਼ੀਸ਼ੇ ਹੈ ਬੰਦ ਹੈ?
ਬੰਦ ਨੇ, ਬੰਦ।
ਕਾਰ ਦੇ ਸ਼ੀਸ਼ੇ ਤਕਰੀਬਨ ਬੰਦ ਹੈ ਔਰ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ, ਜਾਂਚ ਦਾ ਵਿਸ਼ਾ ਹੈ। ਦੇਖਣਾ ਇਹ ਹੋਵੇਗਾ ਕਿ
ਪਾਣੀ ਤਾਂ ਹੁਣ ਵੜਿਆ ਯਾਰ ਪਹਿਲਾਂ।
ਜਿਹੜਾ ਇਹ ਕਾਰ ਦਾ ਇਸ ਤਰ੍ਹਾਂ ਪਾਣੀ ਦੇ ਵਿੱਚੋਂ ਬਰਾਮਦ ਹੋਣਾ ਸ਼ੱਕ ਦੇ ਘੇਰੇ ਵਿੱਚ ਆਉਂਦਾ ਹੈ, ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ। ਦੋਸਤੋ, ਇਹ ਉਹੀ ਜਗ੍ਹਾ ਹੈ ਜਿੱਥੇ ਲੋਕ ਸਵੇਰੇ ਸ਼ਾਮ ਸੈਰ ਕਰਨ ਆਉਂਦੇ ਆ, ਐਨਵਾਇਰਮੈਂਟ ਪਾਰਕ ਸਮਾਣਾ। ਸੋ ਟੀਮ ਵੱਲੋਂ ਜਿਹੜਾ ਗੱਡੀ ਨੂੰ ਬਾਹਰ ਕੱਢਿਆ ਜਾ ਰਿਹਾ।